ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋ ਮੱਝਾਂ ਵਿਕਾਊ ਆ, ਦੋਵੇਂ ਮੱਝਾਂ ਸੂਈਆਂ ਵੀਆਂ ਤੇ ਦਿਨ ਹੋਏ ਕਿੰਨੇ ਕਿੰਨੇ ਦਿਨ ਹੋਏ ਬਾਈ? ਬਾਕੀ ਸਾਰੀ ਡਿਟੇਲ ਬਾਈ ਤੋਂ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ।
ਇਹਨੂੰ ਤਾਂ ਸਤਿ ਸ਼੍ਰੀ ਅਕਾਲ ਜੀ।
ਹਾਂ, ਪਹਿਲਾਂ ਪਿੰਡ ਦੱਸ ਦਿਓ, ਪਿੰਡ ਤੋਂ ਸਟਾਰਟ ਕਰੀਏ, ਮੱਝਾਂ ਦੀ ਡਿਟੇਲ ਬਾਅਦ ਚ ਲੈਂਦੇ ਆ।
ਪਿੰਡ ਬਾਈ ਜੀ ਆਪਣਾ ਵਾੜਾ ਭਾਈ ਕਾ, ਐਨ ਐਚ ਚੁਰੰਜਾ ਨੰਬਰ ਦੇ ਉੱਤੇ ਆ।
ਹਾਂਜੀ। ਹਾਂਜੀ, ਤੇ ਜ਼ਿਲ੍ਹਾ ਆਪਾਂ ਨੂੰ?
ਬਾਜਾ ਖਾਨੇ ਤੋਂ ਜੀਦੇ ਵਾਲੇ ਪਾਸੇ ਨੂੰ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਇਹ ਲਾਸਟ ਵਾਲਾ।
ਹਾਂਜੀ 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 ਹਾਂਜੀ
ਜੀਦੇ ਤੋਂ ਇਹ ਟੋਲ ਪਲਾਜ਼ੇ ਤੋਂ ਪਹਿਲਾਂ ਆ ਜਾਂਦਾ ਚਾਰ ਕਿਲੋਮੀਟਰ ਤੇ ਬਾਜੇ ਖਾਨੇ ਤੋਂ ਬਠਿੰਡੇ ਵਾਲੇ ਪਾਸੇ ਨੂੰ ਆ ਪੰਜ ਕਿਲੋਮੀਟਰ, ਪਿੰਡ ਵਾੜਾ ਭਾਈ ਕਾ।
ਹਾਂਜੀ ਹਾਂਜੀ।
ਤੇ ਅੱਗੇ ਵੀਰ ਜੀ?
ਆਪਾਂ ਇਹ ਪਹਿਲਾਂ ਇਹਦਾ ਦੱਸੀਏ, ਇਹਦਾ ਦੱਸਿਓ ਬਈ।
ਹਾਂਜੀ, ਇਹਨੂੰ ਬਾਈ ਨੌ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਵਧੀਆ ਸੀਲ ਆ ਪਸ਼ੂ, ਵੈਸੇ ਸਾਰੇ ਹੀ ਆਪਣੇ ਘਰ ਦੇ ਆ। ਤੇ ਹਾਂ, ਇਹ ਵੀ ਦੋਨੇ ਘਰ ਦੇ ਆ ਪਸ਼ੂ।
ਇਹ ਵੀ ਘਰ ਦੇ ਪਸ਼ੂ ਆ ਦੋਵੇਂ?
ਇੱਧਰ ਲੌਂਗ ਲਾਣਾ ਸਾਰਾ ਘਰ ਦਾ ਹੀ ਆ, ਤੁਸੀਂ ਬਾਅਦ ਚ ਵੀਡੀਓ 'ਚ ਦਿਖਾ ਲਿਓ।
ਤੋਰਿਓ ਮਾੜਾ ਜਿਹਾ ਇਹਨੂੰ ਬਈ।
ਆ ਜਾ ਪੁੱਤ, ਬੋਲੀ ਨਾ ਲੈ ਮਗਰੋਂ ਆਉਣਾ, ਪਿੱਛੋਂ ਚੰਗੀ ਤਰ੍ਹਾਂ ਤਾਂ ਚੜ੍ਹਦੀ
ਹਾਂਜੀ ਦੋਸਤੋ, ਇਹ ਘਰੇ ਖੜੀਆਂ ਬਾਈਆਂ ਦੀਆਂ ਮੱਝਾਂ, ਕੋਈ ਵਪਾਰ ਪੁਣੇ ਵਾਲਾ ਕੰਮ ਨਹੀਂ। ਰੇਟ ਵੀ ਬਾਈਆਂ ਨੇ ਜਾਇਜ਼ ਦੱਸਿਆ, ਕੋਈ ਵੱਧ ਰੇਟ ਨਹੀਂ ਬਾਈਆਂ ਨੇ ਦੱਸਿਆ।
ਆ। ਵੀਰੇ ਪਹਿਲੇ ਸੂਏ ਆ
ਇੱਕ ਸੂਏ ਦੱਸ ਦਿਓ, ਸੂਏ ਕਿੰਨਵੇਂ ਬਾਈ ਇਹ?
ਇਹ ਸੂਏ ਪਹਿਲੇ ਆ।
ਹਾਂਜੀ, ਤੇ ਪਿੱਛੇ ਇਹਦੇ
ਤੇ ਪਿੱਛੇ ਦੇ ਉਹ ਕੱਟਾ ਗਾ ਹਾਂ, ਜਿਹੜਾ ਕੰਨੀ ਦੇ ਆ।
ਜਿਹੜਾ ਕੰਨੀ ਦੇ ਆ? ਠੀਕ।
ਵੈਸੇ ਆਪਣੀਆਂ ਮੱਝਾਂ ਦੀ ਮਤਲਬ ਇੱਕ ਹਕੀਕਤ ਸੀ ਵੀ ਇਹ ਕੱਟੀਆਂ ਹੀ ਦਿੰਦੀਆਂ ਸੀ।
ਅੱਛਾ ਜੀ।
ਇੱਕ ਕੱਟਾ ਪਿੱਛੇ ਜੇ ਲੈ ਆਈ ਸੀ ਇੱਕ, ਤੇ ਇੱਕ ਇਹ ਲੈ ਕੇ ਆਈ ਆ। ਮਤਲਬ ਸੱਤ ਅੱਠ ਬੱਚਿਆਂ ਦੇ ਵਿੱਚੋਂ ਦੋ ਸਾਲਾਂ ਦੇ ਵਿੱਚ ਦੋ ਕੱਟੇ ਆ ਗਏ, ਅੱਗੇ ਕੱਟਾ ਨਹੀਂ ਆਇਆ ਕਦੇ। ਇੱਕ ਸਾਲ ਕ ਪਹਿਲਾਂ ਆਇਆ ਸੀਗਾ, ਆਹ ਸਾਲ ਤੋਂ ਪਿਛਲੇ ਸਾਲ ਆਇਆ ਸੀ, ਤੇ ਇੱਕ ਐਰਕੀ ਆ ਗਿਆ।
ਅੱਛਾ ਅੱਛਾ। ਹਾਂਜੀ ਹਾਂਜੀ।
ਹਾਂ, ਖਾਸੀਅਤ ਰਹੀ ਆ ਬਾਬੇ ਦੀ ਨਾਨਕ ਦੀ ਕਿਰਪਾ ਨਾਲ ਮੱਝਾਂ ਆਪਣੀਆਂ ਕੱਟੀਆਂ ਹੀ ਦਿੰਦੀਆਂ।
ਬ
ਅੱਗੇ ਐਰਕੀ ਵੇਚਣ ਦਾ ਉਹਨਾਂ ਮੂਡ ਨਹੀਂ ਸੀ ਪਹਿਲਾਂ, ਜਿਹਦੇ ਕਰਕੇ ਥੋੜਾ ਜਿਹਾ ਲੇਟ ਹੋਏ ਆ ਤੇ ਉਹਨੂੰ ਵੀ ਨਹੀਂ ਸੱਦਿਆ।
ਠੀਕ ਹੈ, ਠੀਕ ਹੈ ਜੀ। ਤੇ
ਤੇ ਐਤਕੀ
ਬਾਕੀ ਡਿਟੇਲ ਆਪਾਂ ਰੇਟ ਵਗੈਰਾ ਐਂਡ ਤੇ ਹੀ ਦੱਸਾਂਗੇ, ਇਹਦਾ ਵੀ ਤੇ ਇਹਦਾ ਨਾਲ ਦੋਵਾਂ ਦੇ ਦੱਸਾਂਗੇ ਇਹਦੇ।
ਹਾਂਜੀ, ਤੇ ਇਹ ਵੈਸੇ ਵੀਰੇ ਇਹਦੇ ਇਹਦੇ ਬਾਰੇ ਤੁਹਾਨੂੰ ਦੱਸਦੇ ਆ, ਪਹਿਲੇ ਸੂਏ ਆ, ਹਜੇ ਦੁੱਧ ਤੇ ਆ ਰਹੀ ਆ।
ਹਾਂਜੀ।
ਮਤਲਬ ਇਹਦਾ ਦੁੱਧ ਗਿਆਰਾਂ ਕੁ ਲੀਟਰ ਹੀ ਆ ਦੋਨਾਂ ਟਾਈਮਾਂ ਦਾ, ਮਤਲਬ ਗਿਆਰਾਂ ਤੋਂ ਘਟਦਾ ਹੀ ਆ, ਕਣ ਹੋਣੀ ਚੱਲਿਆ ਜੇ ਇਹਨੇ ਦੁੱਧ ਤੇ ਆਉਣਾ ਗਾ।
ਠੀਕ ਹੈ ਜੀ। ਅੱਛਾ ਅੱਛਾ।
ਰਵਾ ਇਹਦਾ ਹੈਗਾ ਮਤਲਬ ਛੇ ਲੀਟਰ, ਆਪਾਂ ਇਸ ਰਵੇ ਥੱਲਿਓਂ ਵੀ ਪਹਿਲਾਂ ਨਾ ਥੱਲਿਓਂ ਚੋਇਆ ਹੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਆਹ ਹੈਗੀ ਦੂਜੇ ਸੂਏ, ਇਹਨੂੰ ਸੂਈ ਨੂੰ ਹੋ ਗਏ ਮਤਲਬ ਪੰਦਰਾਂ ਕੁ ਦਿਨ ਪਲੱਸ ਹੋ ਗਏ ਹੋਣਗੇ, ਇੱਕ ਦੋ ਦਿਨ ਪਲੱਸ ਹੋ ਗਏ, ਪੰਦਰਾਂ ਕੁ ਦਿਨਾਂ ਦੇ ਲਗਭਗ ਹੋ ਗਏ।
ਤੇ ਠੀਕ ਹੈ, ਠੀਕ ਹੈ ਜੀ।
ਇਹਦੇ ਬੱਚਾ ਉਹ ਕੱਟੀ ਆ ਜਿਹੜੀ ਉਹ ਅਗਲੇ ਪਾਸੇ ਖੜੀ ਆ।
ਇਹਦੀ ਕੱਟੀ ਆ ਦੋਸਤੋ,
ਹਾਂ, ਇਹਦੀ ਉਹ ਕੱਟੀ ਹੈ ਜਿਹੜੀ ਨਾਲ ਖੜੀ ਹੈ।
ਜਿਹੜੀ ਆ ਨਾਲ ਖੜੀ ਆ।
ਹਾਂਜੀ, ਤੇ ਇਹਦੇ ਥੱਲੇ ਦੁੱਧ ਹੈਗਾ ਬਾਰਾਂ ਲੀਟਰ ਤਿਆਰ, ਵਧੀਆ ਹੱਸ ਕੇ ਬਾਰਾਂ ਲੀਟਰ ਤਿਆਰ ਹੈ ਦੋਨਾਂ ਟਾਈਮਾਂ ਦਾ ਇਹਦੇ ਥੱਲੇ ਹੈਗਾ ਜੀ।
ਇਹਦੇ ਥੱਲੇ ਕਿੰਨਾ ਜੀ? ਅੱਛਾ, ਬਾਰਾਂ ਲੀਟਰ ਜੀ। ਹਾਂਜੀ, ਤੋਰੋ ਮਾੜਾ ਜਿਹਾ ਇਹਨੂੰ ਵੀ।
ਤੇ ਇਹ ਦੂਜੇ ਸੂਏ ਆ, ਇਹ ਜਾਣੀ ਕੱਦ ਕਾਠ 'ਚ ਠੀਕ ਹੈ, ਚੰਗੀ ਪਿਓਰ ਮੋਹਰਾ 'ਚ ਹੈ, ਬਟਨਾਂ ਵਾਲਾ ਇਹਦਾ ਲੇਵਾ ਗਾ। ਤੇ
ਮੋਰਾ ਨਸਲ ਦੀ ਪਿਓਰ ਮੱਝ ਆ ਦੋਸਤੋ ਜਮਾਂ। ਰੇਟ ਵਗੈਰਾ ਆਪਾਂ ਦੋਵਾਂ ਦੇ ਦੱਸ ਦਾਂਗੇ, ਬਾਈਆਂ ਦਾ ਨੰਬਰ ਦੇ ਦਾਂਗੇ ਜਿਹਨੇ ਲੈਣੀ ਹੋਈ। ਘਰੇ ਖੜੀਆਂ ਮੱਝਾਂ ਦੋਵੇਂ। ਇੱਕ ਰੇਟ ਦੱਸ ਦਿਓ ਬਈ ਦੋਵਾਂ ਦੇ, ਪਹਿਲਾਂ ਆਪਾਂ ਇਹਦਾ ਰੇਟ ਦੱਸੀਏ।
ਇਹਦਾ ਰੇਟ ਬਾਈ, ਇਹ ਰੇਟ ਕੱਦ 'ਚ ਘੱਟ ਕਰਕੇ ਇਹਦਾ ਰੇਟ ਘੱਟ ਆ ਮੱਝ ਦਾ। ਇਹਦੀ ਮਾਂ ਦਾ ਵੀ ਵੈਸੇ ਕੱਦ ਘੱਟ ਹੀ ਸੀ, ਉਹ ਆਪਣੇ ਬਹਿਮਨ ਦਵਾਨੀ ਇੱਥੋਂ ਪਿੰਡੋਂ ਰਿਸ਼ਤੇਦਾਰੀ ਉਹੀ ਲੈ ਗਏ ਸੀ, ਉਹਦੇ ਥੱਲੇ ਸੀਗਾ ਸਾਢੇ ਤੇਰਾਂ ਲੀਟਰ ਦੁੱਧ, ਮਤਲਬ ਇਹਦੀ ਮਾਂ ਥੱਲੇ।
ਅੱਛਾ ਜੀ। ਹਾਂ, ਅੱਛਾ ਜੀ।
ਕੱਦ ਉਹਦਾ ਵੀ ਉਹ ਇਦੋਂ ਰਾਜੀ ਜ਼ਰੂਰ ਸੀ ਥੋੜ੍ਹੀ ਜੀ।
ਹਾਂ,
ਇਹਦਾ ਰੇਟ ਜਿਹੇ ਜਿਹਾ ਕੱਦ ਆ ਤੇ ਜਿਹੇ ਜਿਹੀ ਆਪਾਂ ਨੂੰ ਮੰਨ ਲਓ ਲੋੜ ਆ, ਲੋੜ
ਅੱਛਾ ਅੱਛਾ ਜੀ। ਹਾਂਜੀ, ਰੇਟ ਦੱਸਿਓ ਮਾੜਾ ਜਿਹਾ ਇਹਦਾ ਜੀ।
ਰੇਟ ਬਾਈ ਇਹਦਾ ਮਤਲਬ ਲੋੜ ਮੁਤਾਬਕ ਜਾਂ ਕੱਦ ਮੁਤਾਬਕ ਕਹਿ ਲਓ, ਜਿਵੇਂ ਆਪਣਾ ਪਹਿਲਾਂ ਮਨ ਨਹੀਂ ਸੀ, ਹੁਣ ਆਪਾਂ ਵੇਚਣ ਦਾ ਮਨ ਬਣਾ ਲਿਆ। ਰੇਟ ਇਹਦਾ ਪਝੱਤਰ ਹਜ਼ਾਰ ਰੁਪਈਆ ਗਾ ਤੇ ਆਪਾਂ ਸੱਤਰ ਤੋਂ ਉੱਤੇ ਉੱਤੇ ਛੱਡਾਂਗੇ, ਉਦੋਂ ਘੱਟ ਵਾਲਾ ਵੀਰ ਲਈ ਫੋਨ ਤੋਂ ਮਾਫੀ।
ਹਾਂਜੀ ਹਾਂਜੀ। ਠੀਕ ਆ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਦਸ ਲੀਟਰ ਹੈਗਾ ਪਲੱਸ।
ਇੱਕ ਨੰਬਰ ਬੋਲ ਦਿਓ ਆਪਾਂ ਫੇਰ ਆ ਇਹਦੇ ਬਾਰੇ ਦੱਸਦੇ ਹਾਂ ਮੱਝ ਬਾਰੇ, ਪਹਿਲਾਂ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਬਾਹਠ ਅੱਠ ਸੌ ਸੱਤ ਤੇਈ ਦੋ ਸੌ ਨੌ।
ਹਾਂਜੀ। ਨਾਮ ਜੀ?
ਨਾਮ ਜਗਦੀਸ਼ ਸਿੰਘ, ਪਿੰਡ ਵਾੜਾ ਭਾਈ ਕਾ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਇਹਦਾ ਕੀ ਰੇਟ ਹੈ ਜੀ? ਇਹ ਮੱਝ ਸੋਹਣੀ ਵੀ ਬਹੁਤ ਆ ਦੋਸਤੋ, ਐ ਕੱਦ ਕਾਠ ਦੀ ਪਈ ਆ। ਇਹਦਾ ਕੀ ਰੇਟ ਹੈ ਜੀ?
ਇਹਦਾ ਇਹਦਾ ਰੇਟ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਏ।
ਇਹਦਾ ਇੱਕ ਦਸ ਆ ਜੀ।
ਹਾਂਜੀ, ਇਹਦੇ ਥੱਲੇ ਬਾਰਾਂ ਲੀਟਰ ਹੱਸ ਕੇ ਤਿਆਰ ਹੈ।
ਠੀਕ ਆ। ਤੇ ਮਾਨਤਾਨ ਮੌਕੇ ਤੇ ਹੋ ਜੂ ਬਾ।
ਮੌਕੇ ਤੇ ਮਾਨਤਾਨ ਥੋੜਾ ਬਹੁਤਾ ਹੋ ਜਾਊਗਾ।
ਹਾਂ ਦੋਸਤੋ, ਬਾਕੀ ਘਰੇ ਰੱਖੇ ਪਸ਼ੂ ਆ ਬਾਈਆਂ ਦੇ ਦਿਖਾ ਦਿੰਦਾ ਹਨਾ, ਕੋਈ ਉਹ ਵਪਾਰ ਵਾਲਾ ਕੰਮ ਨਹੀਂ, ਕੋਈ ਐਂ ਵੀ ਵਪਾਰੀ ਵਾਲਾ ਕੰਮ ਨਹੀਂ, ਆਪਦੇ ਪਸ਼ੂ ਆ।
ਹਾਂਜੀ ਹਾਂਜੀ, ਬਸ ਸਾਨੂੰ ਐਂ ਵੀ ਦੋਨਾਂ ਚੋਂ ਚਾਹੇ ਇੱਕ ਵੀ ਇੱਕ ਜੇ ਘਰ ਦੀਆਂ ਹੀ ਝੋਟੀਆਂ ਤਿਆਰ ਹੈ, ਮਤਲਬ ਤਾਂਹੀਓ ਦੋਨੇ ਦੋਨੇ ਸੇਲ ਕਰਤੀਆਂ ਵੀ ਜਿਹੜੀ ਇੱਕ ਪਹਿਲਾਂ ਵਿਕ ਗਈ ਉਹ ਵੇਚ ਦਿਆਂਗੇ।
ਅੱਛਾ ਜੀ।
ਉਹਦਾ ਇਸੇ ਕਰਕੇ ਰੇਟ ਘੱਟ ਰੱਖਿਆ, ਉਹਦਾ ਥੋੜ੍ਹਾ ਜਿਹਾ ਕੱਦ ਘੱਟ ਹੈ, ਉਹਦਾ ਰੇਟ ਘੱਟ ਰੱਖਤਾ।
ਠੀਕ।
ਤੇ ਨੰਬਰ ਇੱਕ ਹੋਰ ਮੈਂਸ਼ਨ ਕਰ ਲਓ ਬਾਈ, ਹੁਣ ਬੇਲਿੰਗ ਦਾ ਕੰਮ ਚੱਲ ਪੈਣਾ, ਜਿਹੜੇ ਕੰਮ ਨੇ ਪੈਸਿਆਂ ਦੀ ਲੋੜ ਬਣਾਤੀ ਆ।
ਹਾਂਜੀ ਹਾਂਜੀ ਹਾਂਜੀ
ਤੇ ਉਹ ਗਰੁੱਪ ਜੇ ਨਿਕਲੇ, ਮੈਨੂੰ ਤਾਂ ਐਂ ਸੀ ਭਰਿਆ ਤਾਂ ਚਾਅ ਨਾ ਸੀਗਾ ਵੀ ਸਬਸਿਡੀ ਆ ਜਾਣੀ ਆ, ਤੇ ਪਰ ਸਰਕਾਰ ਦੇ ਪੁੱਠੇ ਪੰਗੇ ਪਾਏ ਆ।
ਹਾਂਜੀ ਹਾਂਜੀ।
ਉਹ ਕਹਿੰਦੇ ਛੇ ਸੱਤ ਲੱਖ ਰੁਪਈਆ ਪਹਿਲਾਂ ਭਰੋ, ਇੱਕ ਭਰ ਪੈਂਤੀ ਲੱਖ ਦਾ ਦਿੱਤਾ, ਉਹਦੇ 'ਚ ਅੱਠ ਦਸ ਲੱਖ ਭਰਨਾ ਪੈਣਾ ਆਪ ਨੂੰ, ਤੇ ਬਾਕੀ ਦਾ ਵੀ ਲੋਨ ਹੋਣਾ, ਅੱਠ ਦਸ ਲੱਖ ਭਰਨ ਵਾਸਤੇ ਉਹ ਵੀ ਜ਼ਰੂਰਤ ਹੈ।
ਅੱਛਾ ਜੀ। ਹਾਂ, ਨੰਬਰ ਬੋਲ ਦਿਓ ਇੱਕ ਹੋਰ ਜੀ।
ਤੇ ਨੰਬਰ ਦੂਸਰਾ ਹੈਗਾ ਚੁਰਾਨਵੇਂ ਇੱਕ ਉਨਾਸੀ ਉਨੱਤੀ ਜ਼ੀਰੋ ਅਠੱਤੀ, ਚੁਰਾਨਵੇਂ ਇੱਕ ਉਨਾਸੀ nine four one seven nine two nine zero three eight.
ਹਾਂਜੀ। ਠੀਕ ਆ, ਠੀਕ ਠੀਕ ਆ, ਠੀਕ ਆ ਦੋਸਤੋ, ਨੰਬਰ ਬਾਈਆਂ ਦੇ ਥੱਲੇ ਮੈਂਸ਼ਨ ਆ ਤੇ ਫੋਨ ਲਾ ਲਿਓ।
ਹਾਂਜੀ, ਤੇ ਬਾਕੀ ਆ ਆਪਣੇ ਸਾਰੇ ਪਸ਼ੂ ਦਿਖਾ ਲਓ ਬਾਈ, ਸਾਰੇ ਘਰ ਦੇ ਆ, ਨਿੱਕੇ ਵੱਡੇ, ਨਿੱਕੇ ਤੋਂ ਤਿਆਰ ਹੋ ਹੋ ਕੇ ਮਤਲਬ ਵੱਡੇ ਤਿਆਰ ਹੋਏ ਆ।
ਹਾਂਜੀ ਹਾਂਜੀ।
ਉਧਰਲੇ ਪਾਸੇ ਨਿਗਾਹ ਮਾਰ ਦਿਓ, ਪਸ਼ੂ ਸੁੱਖ ਨਾਲ ਰੱਖਦੇ ਆ।
ਠੀਕ ਆ, ਠੀਕ ਆ। ਚਲੋ ਧੰਨਵਾਦ ਦੋਸਤੋ ਸਾਰਿਆਂ ਦਾ।